ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਆ ਬਹੁਤ ਸੋਹਣਾ ਆਫਰ ਬਾਈ ਚਾਰ ਦਿਨਾਂ ਵਾਸਤੇ ਆਪਾਂ ਲੈ ਕੇ ਆਏ। ਚਾਰ ਦਿਨਾਂ ਵਾਸਤੇ ਇਸ ਕੱਪੜੇ ਦੀ ਲੱਗੀ ਹੈ ਸੇਲ। ਜਿੰਨੇ ਮਰਜ਼ੀ ਸੂਟ ਲੈ ਜਾਓ ਕੌਟਰਾਈਜ਼ ਦੇ, ਬਹੁਤ ਸੋਹਣਾ ਸਟੱਫ ਹੈ। ਪੰਜ ਛੇ ਸੌ ਰੁਪਏ ਵਾਲਾ ਸੂਟ ਹੈ, ਹੁਣ ਮਿਲਣਗੇ ਇੱਕ ਹਜ਼ਾਰ ਰੁਪਏ ਦੇ ਤਿੰਨ ਸੂਟ, ਕਿਉਂਕਿ ਵਧੀਆ ਵਾਲੀ ਹੈ ਕੌਟਰਾਈਜ਼ ਇਹ, ਪੂਰੀ ਵਧੀਆ ਲਾਈਨਿੰਗ ਕੌਟਰਾਈਜ਼ ਵਧੀਆ, ਨਾ ਇਹਨੇ ਇਕੱਠਾ ਹੋਣਾ, ਕੱਪੜੇ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਯਾਨੀ ਕਿ ਬਾਜ਼ਾਰਾਂ 'ਚ ਕਈ ਪ੍ਰਕਾਰ ਦੀ ਚੱਲਦੇ, ਸਭ ਤੋਂ ਵਧੀਆ ਟੌਪ ਕੁਆਲਿਟੀ ਜਿਹੜੀ ਕੌਟਰਾਈਜ਼ ਦੀ, ਉਹ ਵਾਲੀ ਕੌਟਰਾਈਜ਼। ਡਿਜ਼ਾਈਨ ਤੁਸੀਂ ਦੇਖ ਲਿਆ ਤੇ ਅਗਲਾ ਡਿਜ਼ਾਈਨ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ। ਇੱਕ ਹਜ਼ਾਰ ਰੁਪਏ ਦੇ ਵਿੱਚ ਤਿੰਨ ਸੂਟ ਨੇ ਵੀਰੇ। ਇਹ ਚਾਰ ਦਿਨਾਂ ਵਾਸਤੇ ਸੇਲ ਲਗਾਈ ਹੈ, ਉਸ ਤੋਂ ਪਹਿਲਾਂ ਸੂਟ ਖਤਮ ਹੋ ਗਏ ਤਾਂ ਪਹਿਲਾਂ। ਲਓ ਜੀ, ਦੇਖੋ, ਬਹੁਤ ਸੋਹਣੇ ਪ੍ਰਿੰਟ ਨੇ ਫਲਾਵਰ ਵਾਲੇ, ਪੂਰਾ ਸੋਹਣਾ ਟੌਪ ਦਾ ਕੱਪੜਾ। ਇੱਕ ਹਜ਼ਾਰ 'ਚ ਤਿੰਨ ਸੂਟ ਕੌਟਰਾਈਜ਼ ਦੇ। ਲਓ ਜੀ, ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਰੰਗ KHALSA CLOTH HOUSE ਤੇ। ਕੋਈ ਵੀ ਉਧਾਰ ਨਹੀਂ ਹੋਵੇਗਾ ਇਸ ਸੇਲ ਦੇ ਵਿੱਚ, ਬਿਲਕੁਲ ਕੈਸ਼, ਸਿਰਫ ਹਜ਼ਾਰ ਰੁਪਏ ਦੇ ਵਿੱਚ ਤਿੰਨ ਸੂਟ, ਪੂਰੇ ਸੋਹਣੇ ਵਧੀਆ ਵਾਲਾ ਕੱਪੜਾ, ਪੂਰੀ ਗਰੰਟੀ ਵਾਲਾ, ਇੱਕ ਹਜ਼ਾਰ ਰੁਪਏ ਦੇ ਵਿੱਚ ਤਿੰਨ। ਲਓ ਜੀ, ਮੋਟੇ ਕੱਪੜਿਆਂ ਦੀ ਸੇਲ, ਇਹ ਬਹੁਤ ਸੋਹਣਾ ਕੱਪੜਾ, ਜਦੋਂ ਮਰਜ਼ੀ ਤੁਸੀਂ ਸਵਾ ਕੇ ਪਾ ਸਕਦੇ ਹੋ। ਇੱਕ ਹਜ਼ਾਰ 'ਚ ਤਿੰਨ ਸੂਟ। ਲਓ ਜੀ, ਕੌਟਰਾਈਜ਼ ਪੂਰੇ ਟੌਪ ਟੌਪ ਦੇ ਰੰਗ ਡਿਜ਼ਾਈਨ। ਪਹਿਲਾਂ ਪੰਜ ਛੇ ਸੌ ਰੁਪਏ ਦੇ ਵਿੱਚ ਵਿਕਿਆ ਹੋਇਆ ਕੱਪੜਾ ਇਹ, ਪਰ ਹੁਣ ਆਪਣੇ ਕੋਲੇ ਜਿਵੇਂ ਰੇਟ ਘੱਟ ਕੇ ਆਇਆ ਤੇ ਆਪਾਂ ਵੀ ਅੱਗੇ ਉਵੇਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਇਹ ਸੂਟ। ਲਓ ਜੀ, ਲਓ ਜੀ, ਆਪਾਂ ਹੁਣ ਐਤਕੀਂ ਆਫਰ ਦੇ ਵਿੱਚ ਹੀ ਕੱਪੜਾ ਲਿਆ ਸਾਰਾ ਇਹ, ਬਹੁਤ ਸੋਹਣਾ, ਹਜ਼ਾਰ ਦੇ ਤਿੰਨ ਕਰਤੇ ਹੁਣ। ਲਓ ਜੀ।